ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 30 ਅਪ੍ਰੈਲ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਆਪਾਂ ਸਵੇਰ ਵੇਲੇ ਹੀ ਦੱਸਿਆ ਹੋਇਆ ਸੀਗਾ ਕਿ ਅੱਜ ਸਵੇਰ ਵੇਲੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਪੰਜਾਬ ਦੇ ਵਿੱਚ ਮੌਸਮ ਸਾਫ਼ ਰਹਿਣ ਦੀ ਸੰਭਾਵਨਾ ਹੈ, ਕਿਸੇ ਪ੍ਰਕਾਰ ਦੀ ਹਲਚਲ ਨਹੀਂ ਹੋਵੇਗੀ। ਜਿਹੜਾ ਸਿਸਟਮ ਸੀਗਾ ਤਕਰੀਬਨ ਉਹ ਪੰਜਾਬ ਤੋਂ ਪਾਰ ਲੰਘ ਚੁੱਕਾ ਹੈ। ਤਕਰੀਬਨ ਸਵੇਰ ਵੇਲੇ ਹੀ ਪੰਜਾਬ ਦੇ ਸਾਰੇ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਬਣਿਆ ਹੋਇਆ ਸੀਗਾ। ਤੇ ਇੱਕ ਗੱਲ ਆਪਾਂ ਨਾਲ ਇਹ ਵੀ ਕਹੀ ਸੀ ਕਿ ਜੇਕਰ ਕਿਸੇ ਇਲਾਕਿਆਂ ਦੇ ਵਿੱਚ ਤਿੱਖੀ ਧੁੱਪ ਲੱਗਦੀ ਹੈ ਜਾਂ ਹਵਾ ਬਿਲਕੁਲ ਬੰਦ ਹੁੰਦੀ ਹੈ, ਉਹਨਾਂ ਇਲਾਕਿਆਂ ਦੇ ਵਿੱਚ ਵੀ ਹਲਕੇ ਤੋਂ ਦਰਮਿਆਨੇ ਛਰਾਟੇ ਲੱਗ ਸਕਦੇ ਹਨ। ਬਾਅਦ ਦੁਪਹਿਰ ਤੋਂ ਜਾਂ ਸ਼ਾਮ ਵੇਲੇ ਗਰਜ ਲਸ਼ਕਣ ਵਾਲੇ ਬੱਦਲ ਹਲਕੇ ਫੁਲਕੇ ਬਣ ਸਕਦੇ ਹਨ। ਅਜਿਹੀ ਸਥਿਤੀ ਬਹੁਤ ਘੱਟ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ, ਕਿਉਂਕਿ ਪੰਜਾਬ ਦੇ ਵਿੱਚ ਹਵਾ ਦਾ ਵਹਾਅ ਤੇਜ਼ ਸੀਗਾ, ਉਨੀ ਗਰਮੀ ਤੇ ਹੁਮਸ ਕਿਸੇ ਵੀ ਖੇਤਰ ਦੇ ਵਿੱਚ ਦੇਖਣ ਨੂੰ ਨਹੀਂ ਮਿਲ ਰਹੀ। ਜੇਕਰ ਕਿਸੇ ਖੇਤਰ ਵਿੱਚ ਹੋਵੇ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਣਾ। ਉੱਥੇ ਰਾਤ ਵੇਲੇ ਹਲਕੀ ਫੁਲਕੀ ਮੀਂਹ ਕਣੀ ਤੇ ਨਾਲ ਬੱਦਲ ਲਸ਼ਕਣ ਵਾਲਾ ਸਿਸਟਮ ਬਣ ਸਕਦਾ ਹੈ। ਮਾਝੇ, ਮਾਲਵੇ ਤੇ ਦੁਆਬੇ ਦੇ ਕਿਸੇ ਖੇਤਰਾਂ ਦੇ ਵਿੱਚ ਵੀ ਹੋ ਸਕਦਾ ਹੈ। ਤੇ ਜੇਕਰ ਮੀਂਹ ਦੀ ਗੱਲ ਕਰੀਏ ਤਾਂ ਸ਼ਾਮ ਵੇਲੇ ਜਾਂ ਰਾਤ ਵੇਲੇ ਅੱਧੀ ਰਾਤ ਦੇ ਆਸ-ਪਾਸ 8-9 ਵਜੇ ਤੋਂ ਬਾਅਦ ਪੰਜਾਬ ਦੇ ਜੋ ਪਾਕਿਸਤਾਨ ਦੇ ਨਾਲ ਬਾਰਡਰ ਦਾ ਏਰੀਆ ਹੈ, ਤਰਨਤਾਰਨ, ਅੰਮ੍ਰਿਤਸਰ, ਇਹਨਾਂ ਇਲਾਕਿਆਂ ਦੇ ਵਿੱਚ ਵੀ ਹਲਕੇ ਤੋਂ ਦਰਮਿਆਨੇ ਛਰਾਟੇ ਲੱਗ ਸਕਦੇ ਹਨ। ਟੁੱਟਵੇਂ ਖੇਤਰਾਂ ਦੇ ਵਿੱਚ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਦੇ ਇਲਾਕੇ ਜਿਹੜੇ ਪਹਾੜਾਂ ਦੇ ਨਾਲ ਨੇ, ਕਿਉਂਕਿ ਉੱਥੇ ਸਿਸਟਮ ਅਜੇ ਵੀ ਐਕਟਿਵ ਆ, ਉਹਨਾਂ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਛਰਾਟੇ ਲੱਗਣ ਦੀ ਸੰਭਾਵਨਾ ਬਣੀ ਹੋਈ ਹੈ। ਕੁੱਲ ਮਿਲਾ ਕੇ ਜਿਹੜਾ ਸਿਸਟਮ ਦਾ ਜ਼ੋਰ ਕੱਲ੍ਹ ਲੱਗ ਚੁੱਕਾ ਸੀਗਾ, ਜੋ ਥੋੜ੍ਹਾ ਬਹੁਤਾ ਰਹਿੰਦਾ ਹੈ ਉਹ ਹਲਕੀ ਫੁਲਕੀ ਕਾਰਵਾਈ ਕਰਕੇ ਇਹਨਾਂ ਇਲਾਕਿਆਂ ਦੇ ਵਿੱਚ ਪਹਾੜਾਂ ਵਿੱਚ ਲੰਘ ਜਾਵੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੁੱਖ ਤੌਰ ਤੇ ਮੌਸਮ ਪੰਜਾਬ ਦਾ ਸਾਫ਼ ਰਹੇਗਾ, ਕਿਸੇ ਪ੍ਰਕਾਰ ਦੀ ਹਲਚਲ ਹੁੰਦੀ ਹੋਈ ਹੋਰ ਨਹੀਂ ਹੋਵੇਗੀ।